ਹਾਂ ਦੇਖੋ ਇਹ ਐਡਾ ਖੂਬਸੂਰਤ ਨਜ਼ਾਰਾ ਹੈ। ਇਸ ਵਕਤ ਤੁਸੀਂ ਦੇਖ ਰਹੇ ਹੋ ਬਠਿੰਡਾ ਦਾ ਸਭ ਤੋਂ ਮਸ਼ਹੂਰ ਅਤੇ ਸਭ ਤੋਂ ਖੂਬਸੂਰਤ ਜਗ੍ਹਾ ਕਿਲਾ ਮੁਬਾਰਕ, ਜ਼ਿਲ੍ਹਾ ਬਠਿੰਡਾ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਹਾਂ ਬਠਿੰਡੇ ਦੇ ਵਿੱਚ, ਜ਼ਿਲ੍ਹਾ ਬਠਿੰਡਾ, ਤੇ ਇੱਥੇ ਦੇਖੋ ਜੀ ਬਠਿੰਡੇ ਦੀ ਸਭ ਤੋਂ ਖੂਬਸੂਰਤ ਜਗ੍ਹਾ ਤੇ ਆਏ ਹਾਂ, ਜਿਹੜਾ ਕਿ ਇੱਥੇ ਹੈਗਾ ਕਿਲਾ ਮੁਬਾਰਕ। ਬਹੁਤ ਸੋਹਣਾ ਕਿਲਾ ਬਈ ਯਾਰ, ਮੈਂ ਇੱਥੇ ਘੱਟੋ ਘੱਟ 15-16 ਵਾਰ ਆ ਗਿਆ, ਫਿਰ ਵੀ ਇੱਥੇ ਆਏ ਦਾ ਮਨ ਜਿਹਾ ਨਹੀਂ ਭਰਦਾ ਵੀ ਇੱਥੇ ਐ ਨਹੀਂ ਕਰਦਾ ਵੀ ਆਈਏ ਨਾ, ਇੱਥੇ ਹਰ ਵਾਰ ਬੰਦਾ ਆਉਂਦਾ। ਤੁਹਾਨੂੰ ਅੰਦਰੋਂ ਇਹ ਸਾਰਾ ਕਿਲਾ ਦਿਖਾਵਾਂਗੇ ਸ਼ੁਰੂ ਤੋਂ ਲੈ ਕੇ ਐਂਡ ਤੱਕ। ਬਲੌਗ ਨਾਲ ਬਣੇ ਰਹੋ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤੇ ਘੰਟੀ ਦਬਾ ਲਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਇੱਥੇ ਕਬੂਤਰਾਂ ਵਾਸਤੇ ਦਾਣੇ ਹੀ ਦਾਣਾ ਪਾ ਰੱਖਿਆ, ਉੱਤੇ ਦੇਖੋ ਕਿੰਨੇ ਕਬੂਤਰ, ਕਬੂਤਰ ਹੀ ਕਬੂਤਰ ਆ ਚਾਰੇ ਪਾਸੇ। ਥੋੜ੍ਹੀਆਂ ਬਹੁਤ ਚੀਜ਼ਾਂ ਲਿਖੀਆਂ, ਹਾਂ ਪੜ੍ਹ ਲਿਓ। ਬਾਕੀ ਇੱਦਾਂ ਦੇ ਗੇਟ ਹੁੰਦੇ ਸੀ ਵੱਡੇ ਵੱਡੇ, ਕੁਛ ਇੱਦਾਂ ਦੇ ਗੇਟ ਹੁੰਦੇ ਸੀ ਵੱਡੇ ਵੱਡੇ, ਤੁਹਾਨੂੰ ਗੇਟ ਵੀ ਦਿਖਾਵਾਂਗੇ। ਐਂਟਰੈਂਸ ਹੈ ਕਿਲ੍ਹੇ ਦੀ, ਫਿਰ ਸੂਚਨਾ ਲਿਖੀ ਆ। ਗੇਟ ਦੇਖੋ ਕਿੱਡੇ ਵੱਡੇ ਵੱਡੇ। ਇੱਥੇ ਬੈਠੇ ਸੀ ਚੌਂਕੀਦਾਰ, ਜ਼ਰੂਰੀ ਸੂਚਨਾ ਕਰਨੇ ਪਰ ਆਨੇ ਵਾਲਾ। ਕੁਝ ਇਸ ਤਰ੍ਹਾਂ ਦਾ ਕਿਲ੍ਹਾ ਜਿਹੜਾ ਅੰਦਰ ਦੀ ਸਾਈਡ ਤੋਂ ਹੈਗਾ। ਦੇਖੋ ਕਿੱਡਾ ਖੂਬਸੂਰਤ, ਕਿੱਡਾ ਵਧੀਆ ਨਜ਼ਾਰਾ ਹੈ ਕਿਲ੍ਹੇ ਦਾ। ਬਾਕੀ ਇੱਧਰ ਡਸਟਬਿਨ ਰੱਖੇ ਹੋਏ ਆ। ਇਹ ਬਹੁਤ ਵਧੀਆ ਕਿਲ੍ਹਾ, ਇੱਥੇ ਆ ਕੇ ਇੱਕ ਅਲੱਗ ਵਾਈਬ ਜਿਹੀ ਆਉਂਦੀ, ਉੱਚਾਈ ਦੇਖੋ। ਬਾਕੀ ਦੀਵਾਰਾਂ ਕਿੱਡੀਆਂ ਕਿੱਡੀਆਂ ਮੋਟੀਆਂ। ਅੱਜ ਦੇ ਟਾਈਮ 'ਚ ਇਹ ਦੀਵਾਰਾਂ ਮੈਂ ਫਸਟ ਟਾਈਮ ਹੀ ਦੇਖਿਆ। ਪਹਿਲਾਂ ਦਰਸ਼ਨ ਕਰਦੀ ਹੈ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਵੀ ਕਰਾਉਣੇ, ਉਹ ਤੋਂ ਬਾਅਦ ਬਾਕੀ ਦੀਆਂ ਚੀਜ਼ਾਂ ਦਿਖਾਉਣੀਆਂ। ਦੇਖੋ ਕਿੱਡਾ ਵਧੀਆ ਯਾਰ, ਕਿੰਨੀ ਖੂਬਸੂਰਤੀ ਹੈ ਕਿਲ੍ਹੇ ਦੀ। ਇੱਧਰ ਗੁਰਦੁਆਰਾ ਸਾਹਿਬ, ਇੱਧਰ ਦਰਸ਼ਨ ਕਰਦੇ ਤੇ ਆਹ ਸਾਹਮਣੇ ਗੇਟ ਦੇਖੋ ਕਿੱਡੇ ਵੱਡੇ ਵੱਡੇ। ਇਹ ਮੇਰੇ ਹਿਸਾਬ ਨਾਲ ਮਹਾਰਾਜਾ ਦਾ ਮਹਿਲ ਮੂਲ ਹੋਣਾ, ਕਮਰਾ ਕੁਮਰਾ ਉੱਤੇ ਤਾਂ ਵੀ ਹੈਗੇ ਆ। ਬਾਕੀ ਇਹ ਜਿਹੜੇ ਕਿਲ੍ਹੇ ਦਾ ਇਤਿਹਾਸ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦਾ ਹੈ। ਇਸ ਕਿਲ੍ਹੇ ਦਾ ਇਤਿਹਾਸ, ਉਹਨਾਂ ਨਾਲ ਕਿਲ੍ਹੇ ਦਾ ਸੰਬੰਧ ਹੈਗਾ, ਤਾਂ ਕਰਕੇ ਇੱਥੇ ਗੁਰਦੁਆਰਾ ਸਾਹਿਬ ਸਥਿਤ ਆ। ਬਾਕੀ ਤੁਹਾਨੂੰ ਉੱਪਰ ਵੀ ਜਾ ਕੇ ਦਿਖਾਵਾਂਗੇ, ਉੱਪਰ ਵੀ ਗੁਰਦੁਆਰਾ ਬਣਿਆ, ਚਾਰੇ ਤੁਹਾਨੂੰ ਦਿਖਾਵਾਂਗੇ। ਇੱਥੇ ਇੱਕ ਸੁਰੰਗ ਵੀ ਹੈਗੀ ਆ, ਤੋਹਫਾ ਵੀ ਪਈ ਆ। ਜਿਹੜੀ ਸੁਰੰਗ ਆ, ਸੁਰੰਗ ਵਿੱਚੋਂ ਕਹਿੰਦੇ ਵੀ ਦਿੱਲੀ ਦਾ ਰਾਹ ਜਾਂਦਾ ਸੀ, ਦਿੱਲੀ ਨੂੰ ਜਾਂਦੇ ਸੀ ਸਿੰਘ ਘੋੜੇ ਲੈ ਕੇ। ਬਾਕੀ ਉੱਤੋਂ ਢਹਿਆ ਪਿਆ, ਮੁਰੰਮਤ ਦਾ ਕੰਮ ਵੀ ਵਿੱਚੋਂ ਵਿੱਚੋਂ ਚੱਲ ਰਿਹਾ, ਵਿੱਚੋਂ ਵਿੱਚੋਂ ਨਹੀਂ ਚੱਲਦਾ। ਹੁਣ ਲੰਗਰ ਛਕ ਲਈਏ, ਉਹ ਤੋਂ ਬਾਅਦ ਤੁਹਾਨੂੰ ਮਿਲਦੇ ਆ।
ਹਾਂਜੀ ਦੋਸਤੋ, ਆਪਾਂ ਹੁਣ ਲੰਗਰ ਵੀ ਛਕ ਲਿਆ, ਦੋਨੇ ਥਾਵਾਂ 'ਤੇ ਮੱਥਾ ਵੀ ਟੇਕ ਲਿਆ। ਤੇ ਆਹ ਦੇਖੋ ਹੁਣ ਆਪਾਂ ਉੱਤੇ ਆ ਗਏ ਜਮਾਂ। ਆਹ ਵਾਲਾ ਜਿਹੜਾ ਗੁਰੂ ਘਰ ਆ ਜਮਾਂ ਟੌਪ ਤੇ ਆ। ਤੇ ਇੱਧਰ ਦੇਖੋ ਤੁਸੀਂ, ਦੇਖੋ ਕਿੰਨੀ ਉਚਾਈ ਆ, ਉਚਾਈ ਬਹੁਤ ਜ਼ਿਆਦਾ। ਤੇ ਦੇਖੋ ਇੱਥੋਂ ਬਠਿੰਡਾ, ਉਹ ਸਾਹਮਣੇ ਥਰਮਲ ਪਲਾਂਟ ਇੱਦਾਂ ਹੀ ਕੁਛ ਕਹਿੰਦੇ ਆ, ਉੱਥੇ ਵੀ ਜਾ ਕੇ ਆਉਣਾ ਆਪਾਂ। ਇਸ ਤਰ੍ਹਾਂ ਦਾ ਬਾਕੀ ਗੁਰਦੁਆਰਾ ਬਾਈ ਕਹਿ ਦੋ ਤੁਸੀਂ, ਐਡਾ ਸੋਹਣੀ, ਇੰਨੀ ਖੂਬਸੂਰਤੀ ਆ ਨਾ ਇਹ ਕਿਲ੍ਹੇ ਦੀ, ਨੂੰ ਸਾਰਾ ਕੁਝ ਦਿਖਾਣੇ ਆ। ਬਾਕੀ ਵਲੌਗ ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਦੇਖੋ ਉੱਤੋਂ ਬਈ, ਥੱਲੇ ਦੇਖੋ ਕਿੰਨੀ ਦਿਖਾਉਣਾ ਮੈਂ। ਇੱਥੇ ਇੰਨੇ ਜ਼ਿਆਦਾ ਕਬੂਤਰ ਆਣਾ ਬਈ, ਕਬੂਤਰ ਤਾਂ ਗੱਲੇ ਛੱਡ ਦੋ। ਬਾਕੀ ਲੋਕ ਸੰਗਤ ਬਹੁਤ ਆ ਰਹੀ ਆ, ਮੱਥਾ ਟੇਕ ਕੇ ਜਾ ਰਹੀ ਆ, ਸੰਗਤ ਆ ਰਹੀ ਆ, ਮੱਥਾ ਟੇਕ ਕੇ ਜਾ ਰਹੀ ਆ। ਹੁਣ ਆਪਾਂ ਥੱਲੇ ਚੱਲ ਕੇ ਵੀ ਤੁਹਾਨੂੰ ਦਿਖਾਉਣੇ ਆ ਅੱਗੋਂ ਉਹਦਾ। ਹਾਂ ਦੇਖੋ ਦੋਸਤੋ, ਤੋਪਾ ਪਈ ਆ, ਤੋਪਾ। ਉਹ ਉੱਤੇ ਜਾਣ ਨਹੀਂ ਦਿੰਦੇ ਪੂਰਾ ਟੌਪ ਤੇ, ਬਾਕੀ ਗਾਂਹ ਜਾਏ ਆਪਾਂ, ਪੂਰਾ ਟੌਪ ਤੇ ਨਹੀਂ ਆਉਂਦੇ। ਦੇਖੋ ਜਮਾਂ ਲੱਕੜ ਦੀ ਆ ਸਾਰੀ, ਆ ਪਹੀਏ ਜੇ ਮੇਰੇ ਹਿਸਾਬ ਨਾਲ ਲੋਹੇ ਦੇ ਆ। ਤੇ ਆ ਵਿਚਾਲੜ ਦਾ ਸਿਸਟਮ ਆ, ਪਿੱਛੇ ਕੀ ਚੀਜ਼ ਹੈ ਇਹਦੇ ਉਸ ਤੇ ਮੇਰੇ ਹਿਸਾਬ ਨਾਲ ਮੈਨੂੰ ਤਾਂ ਬਸ ਸਮਝ ਨਹੀਂ ਆਇਆ ਕਿਵੇਂ ਚੱਲਦੀ ਚੁਲਦੀ ਸੀ ਇਹ ਤੋਪਾ। ਕਿੰਨੀਆਂ ਇਹ ਚਾਰ ਤੋਪਾ ਉਡਾਉਣਾ ਹੋਵੇ ਸਾਰਾ ਉਡਾ ਸਕਦੇ ਆ। ਬਾਕੀ ਕੁਛ ਇਸ ਤਰ੍ਹਾਂ ਦਾ ਇਹ ਹੈਗਾ ਕਿਲਾ ਮੁਬਾਰਕ। ਉੱਤੇ ਜਾਣ ਨਹੀਂ ਦਿੰਦੇ, ਪਤਾ ਨਹੀਂ ਥੱਲੇ ਉਹਨਾਂ ਨੇ ਲਿਖ ਰੱਖਿਆ ਵੀ ਇਮਾਰਤਾਂ ਦੀ ਜਿਹੜੀ ਕੰਧਾਂ ਵਾਲੇ ਉਹ ਆ, ਜਿਹੜੀ ਕੰਧਾਂ ਉਹ ਕਮਜ਼ੋਰ ਆ, ਉੱਤੇ ਨਹੀਂ ਜਾਣਾ ਕਿਸੇ ਨੇ ਵੀ, ਸਖਤ ਮਨਾਹੀ ਆ ਉੱਪਰ ਜਾਣ ਤੋਂ। ਇੱਧਰ ਵੀ ਲੱਗਾ ਤਾਂ ਵੈਸੇ ਤਾਲਾ ਹੀ ਹੋਇਆ। ਇਹ ਉੱਤੇ ਜਾਣ ਦਾ ਸਿਸਟਮ ਸੀ, ਕੰਧਾਂ ਦੇ ਉੱਤੇ ਚੜ੍ਹ ਕੇ ਫਾਇਰਿੰਗ ਕਰਦੇ ਸਿੰਘ ਉਦੋਂ। ਉਹ ਥੱਲੋਂ ਆਇਆ ਯਾਰ, ਸੌ ਸਹੀ ਹੋ ਗਿਆ, ਸੌ ਸਹੀ ਹੋ ਗਿਆ ਪੁੱਤ ਬੇਬੇ ਦਾ। ਆਹ ਉਹ ਵਾਲੀ ਸੁਰੰਗਾਂ ਜਿਹਦੇ ਵਿੱਚੋਂ ਜਾਂਦੇ ਸੀਗੇ ਦਿੱਲੀ ਸਿੰਘ ਘੋੜੇ ਲੈ ਕੇ, ਇਹ ਇਸ ਤਰ੍ਹਾਂ ਦੀ ਕੁਛ ਹੈਗੀ ਇਹ। ਹੈਂ, ਉਹ ਵਿੱਚ ਜਾ ਕੇ ਪਤਾ ਲੱਗੂਗਾ ਹੁਣ ਤਾਂ। ਗਾਂਧੀ ਗਾਂਧੀ ਡਿੱਗਿਆ ਪਿਆ ਤਾਂ ਇਹਦੀ ਮੁਰੰਮਤ ਕਰ ਕਰ ਇਹਨੂੰ ਇੱਦਾਂ ਕਰਤਾ। ਪਹਿਲਾਂ ਬਹੁਤ ਖੁੱਲ੍ਹਾ ਸੀ ਇਹ, ਇਹਦੇ ਵਿੱਚ ਘੋੜਾ ਜਾਂਦਾ ਸੀਗਾ, ਇਸ ਤਰ੍ਹਾਂ ਸੀ ਇਹ, ਵਿੱਚ ਘੋੜਾ ਜਾਂਦਾ ਸੀ, ਘੋੜੇ 'ਤੇ ਸਿੰਘ ਜਾਂਦਾ ਸੀ, ਉਹ ਸਿੱਧੀ ਦਿੱਲੀ ਨੂੰ ਜਾਂਦੀ ਸੀ, ਕਿਹਾ ਜਾਂਦਾ ਇੱਦਾਂ। ਬਾਕੀ ਤਾਂ ਤਾਂ ਜਾਣ ਹੀ ਨਹੀਂ ਦਿੰਦੇ ਉੱਤੇ, ਨੋ ਐਂਟਰੀ ਆ। ਬਾਕੀ ਇੱਦਾਂ ਦਾ ਹੀ ਸੀ ਇਹ ਕਿਲ੍ਹਾ। ਬਹਿੰਦੇ ਹਾਂ 2 ਮਿੰਟ, ਇੰਜੋਏ ਕਰਦੇ ਹਾਂ ਇੱਥੋਂ ਦਾ ਵੀ, ਗਾਂਹ ਤਾਂ ਜਾਣ ਨਹੀਂ ਦਿੰਦੇ। ਇਹ ਸੀ ਇੱਥੋਂ ਦਾ ਕਿਲ੍ਹਾ ਮੁਬਾਰਕ।
ਤੇ ਇਤਿਹਾਸ ਦਾ ਤਾਂ ਬਹੁਤ ਪੁਰਾਣਾ। ਬਾਕੀ ਯਾਰ ਥੱਲੇ ਘੋੜਾ ਕਿਵੇਂ ਜਾਂਦਾ ਉਹ ਯਾਰ, ਥੱਲੇ ਘੋੜੇ ਤੇ ਸਿੰਘ ਜਾਂਦੇ ਸੀ, ਉੱਤੇ ਜਾਣ ਨਹੀਂ ਦਿੰਦੇ। ਤੇ ਤੁਸੀਂ ਆਓ ਤਾਂ ਯਾਰ ਜ਼ਰੂਰ ਦੇਖ ਕੇ ਜਾਇਓ। ਬਠਿੰਡੇ ਦੀ ਮੇਰੇ ਹਿਸਾਬ ਨਾਲ ਸਭ ਤੋਂ ਖੂਬਸੂਰਤ ਜਗ੍ਹਾ ਹੀ ਇਹ ਆ, ਕਿਲਾ ਮੁਬਾਰਕ। ਮੇਰੇ ਹਿਸਾਬ ਨਾਲ ਤਾਂ ਇੱਦਾਂ ਦਾ ਕਿਲ੍ਹਾ ਤਾਂ ਯਾਰ ਹੈ ਨਹੀਂ ਕਿਤੇ ਵੀ, ਉਹ ਜਿਹਾ ਹੀ ਪਿਆ ਹੋਵੇ ਡਿੱਟੋ ਕਾਪੀ ਉਹ ਜਿਹਾ ਬਹੁਤ ਕੁਛ ਪਿਆ, ਸਾਰਾ ਕੁਛ ਹੀ ਮੇਰੇ ਹਿਸਾਬ ਨਾਲ ਉਹ ਜਿਹਾ ਪਿਆ। ਦੇਖੋ ਕਿਲਾ ਮੁਬਾਰਕ ਆਪਾਂ ਘੁੰਮ ਕੇ ਆ ਚੁੱਕੇ ਹਾਂ, ਦਰਸ਼ਨ ਕਰਕੇ ਆ ਚੁੱਕੇ ਹਾਂ ਉੱਥੇ। ਆਹ ਦੇਖੋ ਦੂਜੀ ਜਗ੍ਹਾ ਆਹ ਇੱਥੇ ਘੁੰਮਣ ਵਾਲੀ ਵਧੀਆ ਕਹਿ ਦਈਏ ਆਪਾਂ ਕਿਹੜਾ ਇਹ ਚੀਜ਼ ਵੀ ਇੱਥੇ ਆਖਿਆ ਮੈਂ ਵੀ ਇੱਥੇ ਅੱਜ ਚੱਲ ਹੀ ਆਉਣੇ ਆ। ਵੀ ਇੰਡੀਆ ਦੇ ਜਿੰਨੇ ਵਲੋਗਰ ਆ, ਟਰੈਵਲਰ ਆ, ਜਿੰਨੇ ਵੀ ਹੈਗੇ ਆ ਯਾਰ, ਹਰੇਕ ਬੰਦਾ ਆਹ ਜਗ੍ਹਾ 'ਤੇ ਜੇ ਬਠਿੰਡੇ ਆਵੇ ਤਾਂ ਆ ਕੇ ਜਾਂਦੇ ਆ, ਕਿਉਂਕਿ ਇੱਥੇ ਆ ਦੇਖੋ this real ਬਾਈ, ਅਸਲੀ ਟੈਂਕ, ਅਸਲੀ ਟੈਂਕ ਪਿਆ। ਆ ਵੀ ਨਹੀਂ ਹੁੰਦਾ, ਇੱਕ 'ਚ ਹੀ ਹੱਥ ਪੂਰਾ ਆ ਜਾਂਦਾ ਚੈਨਜੀਤ ਦਾ। ਜਮਾਂ ਅਸਲੀ ਆ। ਇੱਥੇ ਲੋਕ ਪੈਂਦੇ ਆ ਰਾਤ ਨੂੰ ਜਿਹੜੇ ਯਾਰ ਫੁੱਟਪਾਥ 'ਤੇ ਵਿਚਾਰੇ, ਜਿਹਨਾਂ ਦਾ ਕੋਈ ਘਰ ਨਹੀਂ ਹੈਗਾ। ਤੇ ਬਾਕੀ ਉਹ ਸਾਹਮਣੇ ਬੁੱਤ ਲੱਗਿਆ ਹੋਇਆ, ਆਈ ਲਵ ਬਠਿੰਡਾ ਲਿਖਿਆ ਹੋਇਆ। ਬਾਕੀ ਦੇਖੋ ਆ ਜਮਾਂ ਅਸਲੀ ਆ, ਜਮਾਂ ਰੀਅਲ ਪਿਓਰ ਯਾਰ। ਆ ਇੱਕ ਚੀਜ਼ ਹੀ ਮੇਰੇ ਹਿਸਾਬ ਨਾਲ ਹੋ ਗਿਆ ਇਕੱਲਾ ਆਹੀ ਇੱਕ ਕੜੀ ਹੋ ਗਈ ਤੇ 3 ਤੋਂ 4 ਕਿੱਲੋ ਦੀ ਕੜੀਆਂ ਚੈੱਕ ਕਰੋ ਕਿੰਨੀਆਂ। ਬਾਕੀ ਆ ਦੇਖੋ ਮੂਰਤ ਚੈੱਕ ਕਰੋ, ਆਹੀ ਵਿੱਚ ਕੀ ਹੋਊਗਾ ਉਹ ਇਹਦੇ ਡਿੱਗ ਪਿਆ ਸੀ। ਬਾਕੀ ਦੇਖੋ ਕੀ ਕੀ ਕੁਛ ਹੁੰਦਾ ਅੱਜ, ਦੇਖ ਲਓ ਟੈਂਕ 'ਚ, ਅੱਗੇ ਤਾਂ ਕਦੇ ਦੇਖਿਆ ਨਹੀਂ ਹੋਣਾ। ਅੰਦਰ ਵੀ ਦੇਖੋ ਕੀ ਚੀਜ਼ ਆਂਦਾ, ਅੰਦਰ ਵੀ ਕੁਛ ਨਾ ਕੁਛ ਤਾਂ ਹੋਊਗਾ। ਬਾਕੀ ਇੱਥੇ ਖਿਲਾ ਰੱਖਿਆ ਨੂੰ ਬਹੁਤ ਵਧੀਆ ਜਗ੍ਹਾ ਯਾਰ, ਇਹ ਵੀ ਤੁਸੀਂ ਦੇਖ ਕੇ ਜਾਇਓ ਜੇ ਕੋਈ ਬਠਿੰਡੇ ਆਉਂਦਾ ਤਾਂ। ਇੱਥੇ ਆ ਗੋਲ ਡਿੱਗੀ ਦੇ ਨਾਂ 'ਤੇ ਫੇਮਸ ਆ ਇਹ ਜਗ੍ਹਾ, ਗੋਲ ਡਿੱਗੀ ਦੇ। ਬਾਕੀ ਇੱਧਰ ਤਾਂ ਬੋਤਲਾਂ ਬੋਤਲਾਂ ਹੀ ਪਾ ਰੱਖੀ ਆ ਜਨਤਾ ਨੇ ਪਾਣੀ ਵਾਲੀ ਆ। ਬਾਕੀ ਸਫਾਈ ਵੀ ਵਧੀਆ ਆ ਲੱਗੇ ਇੱਥੇ, ਰਾਤ ਦਾ ਮਾਹੌਲ ਵੀ ਬਹੁਤ ਤਗੜਾ ਆ ਕਾਹਦੇ ਵਾਸਤੇ ਹੁੰਦਾ। ਬਾਕੀ ਹੈ ਬਹੁਤ ਹੈਵੀ। ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ, ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਣਾ ਵੀ ਕਿਵੇਂ ਲੱਗਿਆ ਬਲੌਗ। ਬਲੌਗ ਵਧੀਆ ਲੱਗਿਆ, ਇੱਦਾਂ ਦੇ ਬਲੌਗ ਹੋਣੇ ਚਾਹੀਦੇ ਆ ਕਿ ਡੇਲੀ ਵਾਲਾ ਰੂਟੀਨ ਵਾਲਾ ਬਲੌਗ ਹੀ ਆਵੇ। ਸਾਹਮਣੇ ਦੇਖੋ ਵਿਕਰਮ ਸਿੰਘ, ਆਈ ਲਵ ਬਠਿੰਡਾ। ਦੇਖੋ ਗੋਲ ਡਿੱਗੀ, ਇਹਦੇ ਨਾਂ 'ਤੇ ਫੇਮਸ ਹੈ ਗੋਲ ਡਿੱਗੀ। ਟੈਂਕ ਟੈਂਕ ਇੱਥੇ ਪਾਣੀ ਦੀ ਬੋਤਲ ਲੈਣ ਦੇ 30 ਰੁਪਏ ਦੀ 500 ml ਚੱਕੋ ਬਈ। ਦੇਖੋ 30 ਰੁਪਏ ਦੀ 500 ml ਪਾਣੀ ਦਾ ਕੀ ਆ, ਪਾਣੀ ਦਾ ਬੜਾ ਥੱਲੋਂ ਵਗਣਾ ਆ। ਤੇਲ ਵਾਲਾ ਮੇਰੇ ਹਿਸਾਬ ਨਾਲ ਸਿਸਟਮ। ਉੱਤੇ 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 ਦੇਖੋ ਉੱਤੇ ਆਹ ਕੀ ਚੀਜ਼ ਆ ਵਾਕਈ ਯਾਰ, ਇਹਦੇ ਵਿੱਚ ਗੋਲੀਆਂ ਕਿੱਥੋਂ ਲੰਘ ਜਾਂਦੀਆਂ ਹੋਣਗੀਆਂ। ਆਹ ਵੀ ਤੇਲ ਵਾਲਾ ਆਹ ਦੇਖੋ ਇੱਥੋਂ ਦੀ ਪੈਂਦਾ, ਸਾਰਿਆਂ 'ਚ ਤੇਲ ਆਂਦਾ। ਆਹ ਕਨੈਕਟਡ ਆ ਨਾ ਇੱਥੋਂ ਪਾਈਪਾਂ ਨਾਲ ਆ ਸੀ, ਸਾਰਿਆਂ ਦੇ ਵਿੱਚੋਂ ਤੇਲ ਆਂਦਾ। ਉਹ ਹੋ ਜਾ ਭਰਾਵਾ, ਆਹ ਦੇਖੋ ਖਾਲੀ ਪਿਆ ਹੁਣ ਤਾਂ। ਤੇ ਇੱਧਰ ਬਾਕੀ ਕਿਵੇਂ ਲੱਗਿਆ ਵਲੌਗ ਕਮੈਂਟ ਕਰਕੇ ਦੱਸਿਓ। ਮਿਲਾਂਗੇ ਨੈਕਸਟ ਵਲੌਗ 'ਚ, ਤੇ ਉਦੋਂ ਤੱਕ ਬਾਏ ਬਾਏ, ਗੁੱਡ ਬਾਏ।